ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ।
ਵਾਹਿਗੁਰੂ
ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜਿਵੇਂ ਤੇ ਆਪ ਸਾਰੇ ਭਲੀ ਭਾਂਤ ਜਾਣਦੇ ਹੋ ਵੀ ਪੰਜਾਬ ਦੇ ਹਾਲਾਤ, ਜਿਹੜੀ ਹੜ੍ਹਾਂ ਦੀ ਮਾਰ ਪਈ ਹੈ, ਉਹ ਸਾਰੇ ਆਪ ਭਲੀ ਭਾਂਤ ਜਾਣਦੇ ਹੋ। ਸਾਰੀ ਸੰਗਤ ਗੁਰੂ ਨਾਨਕ ਨਾਮ ਲੇਵਾ ਇਸ ਸਮੇਂ ਸੇਵਾ ਦੇ ਕਾਰਜਾਂ ਵਿੱਚ ਜੁੜੀ ਹੈ ਤੇ ਵੱਧ ਤੋਂ ਵੱਧ ਸੇਵਾ ਸਾਰੀ ਸੰਗਤ ਕਰਨਾ ਵੀ ਚਾਹੁੰਦੀ ਹੈ। ਇਸੇ ਤਹਿਤ ਬਹੁਤ ਸਾਰੀਆਂ ਸੰਸਥਾਵਾਂ ਉਹ ਆਪੋ ਆਪਣੇ ਤੌਰ ਤੇ ਸੇਵਾਵਾਂ ਕਰ ਰਹੀਆਂ ਨੇ ਤੇ ਸ੍ਰੋਮਣੀ ਰਾਗੀ ਸਭਾ ਸ੍ਰੀ ਦਰਬਾਰ ਸਾਹਿਬ, ਉਹਨਾਂ ਦੇ ਕੁਝ ਸਿੰਘ ਆਪਾਂ ਅੱਜ ਇੱਥੇ ਆਏ ਸੀਗੇ ਗਰਾਊਂਡ ਲੈਵਲ ਤੇ ਪਹੁੰਚ ਕੇ ਵੀ ਦੇਖਣ ਵੀ ਪਤਾ ਕੀਤਾ ਜਾਵੇ ਵੀ ਕਿੱਥੇ ਕਿੱਥੇ ਆਪਾਂ ਨੂੰ ਸਹੀ ਸੇਵਾ ਦੀ ਲੋੜ ਆ, ਜਿੱਥੇ ਸੇਵਾ ਸਹੀ ਢੰਗ ਨਾਲ ਪਹੁੰਚ ਸਕੇ ਆਮ ਲੋਕਾਂ ਤੱਕ ਨਿਰੇ। ਕਿਉਂਕਿ ਆਪਾਂ ਜਿਹੜੀਆਂ ਖਬਰਾਂ ਦੇਖ ਰਹੇ ਸੀ ਕਿ ਵੀ ਜਿਹੜੀ ਮੇਨ ਰੋਡ ਤੇ ਜਿਹੜੇ ਪਿੰਡ ਲੱਗਦੇ ਨੇ, ਸੇਵਾ ਉੱਥੋਂ ਤੱਕ ਰਹਿ ਜਾਂਦੀ ਹੈ, ਅੰਦਰ ਜਿਹੜੇ ਲਿੰਕ ਰੋਡ ਦੇ ਨਾਲ ਪਿੰਡ ਦੇ ਨਾਲ ਲੱਗਦੇ ਨੇ, ਉੱਥੋਂ ਤੱਕ ਸੇਵਾ ਨਹੀਂ ਪਹੁੰਚ ਰਹੀ। ਤੇ ਆਪਾਂ ਅੱਜ ਗਰਾਊਂਡ ਲੈਵਲ ਤੇ ਆ ਕੇ ਦੇਖਿਆ ਬਈ ਵਾਕਈ ਇਹ ਗੱਲ ਹੈ ਵੀ ਲਿੰਕ ਰੋਡ ਦੇ ਨਾਲ ਜਿਹੜੇ ਪਿੰਡ ਨੇ, ਉੱਥੇ ਸੇਵਾ ਘੱਟ ਪਹੁੰਚ ਰਹੀ ਹੈ। ਇਹ ਨਹੀਂ ਵੀ ਨਹੀਂ ਪਹੁੰਚ ਰਹੀ, ਪਰ ਘੱਟ ਪਹੁੰਚ ਰਹੀ ਹੈ। ਉਹਦਾ ਇਹ ਵੀ ਕਾਰਨ ਹੈ ਬਈ ਇੱਕ ਤੇ ਰੋਡ ਵੀ ਬਹੁਤ ਕੰਜਸਟਡ ਆ ਤੇ ਟਰਾਲੀਆਂ ਕਰਕੇ ਵੀ ਸੇਵਾ ਇੱਥੋਂ ਤੱਕ ਨਹੀਂ ਪਹੁੰਚ ਰਹੀ ਜਿੱਥੇ ਸੇਵਾ ਦੀ ਲੋੜ ਹੈ। ਇਸ ਟਾਈਮ ਆਪਾਂ ਅਜਨਾਲੇ ਤੋਂ 18 ਕਿਲੋਮੀਟਰ ਦੂਰ ਹੈ ਪਿੰਡ, ਬੇਦੀ ਛੰਨਾ ਲੰਘ ਕੇ ਪਿੰਡ ਧੰਗਈ ਹੈ। ਧੰਗਈ ਪਿੰਡ, ਇਹਦਾ ਮੈਂ ਜ਼ਿਕਰ ਇਸ ਵਾਸਤੇ ਵੀ ਕਰ ਰਿਹਾ ਵੀ ਇਹਦੇ ਨਾਲ ਹੀ ਧੁੱਸੀ ਬੰਨ੍ਹ ਬਿਲਕੁਲ ਲੱਗਦਾ ਹੈ। ਤੇ ਪਿੰਡ ਦੇ ਨੁਮਾਇੰਦਿਆਂ ਨੇ ਸਾਨੂੰ ਦੱਸਿਆ ਵੀ ਇੱਥੇ ਉਹਨਾਂ ਨੂੰ ਪੰਜ ਥਾਵਾਂ ਤੇ ਆਪ ਉਹ ਧੁੱਸੀ ਬੰਨ੍ਹ ਤੋੜ ਕੇ ਤੋੜਨਾ ਪਿਆ, ਕਿਉਂਕਿ ਪਾਣੀ ਦਾ ਲਾਂਘਾ ਇਧਰੋਂ ਬਣਾਉਣਾ ਸੀਗਾ। ਉਹਦੇ ਕਰਕੇ ਹੀ ਇਹ ਪਿੰਡ ਪਾਣੀ ਤੋਂ ਥੋੜ੍ਹਾ ਬਚਾ ਰਿਹਾ, ਥੋੜ੍ਹਾ ਬਚਾ ਰਿਹਾ। ਇਹ ਨਹੀਂ ਵੀ ਇੱਥੇ ਨੁਕਸਾਨ ਨਹੀਂ ਹੋਇਆ, ਇੱਥੇ ਵੀ ਨੁਕਸਾਨ ਬਹੁਤ ਹੋਇਆ, ਪਰ ਇੱਥੇ ਥੋੜ੍ਹਾ ਬਚਾ ਰਿਹਾ। ਇਸ ਕਰਕੇ ਉਹਨਾਂ ਵੀਰਾਂ ਦਾ ਕਹਿਣਾ ਸੀ ਵੀ ਇਸ ਸਮੇਂ ਸੇਵਾ ਦੀ ਲੋੜ ਨਹੀਂ, ਰਾਸ਼ਨ ਦੀ, ਖਾਸ ਕਰਕੇ ਰਾਸ਼ਨ ਦੀ ਲੋੜ ਨਹੀਂ। ਇੱਥੇ ਵੀਰਾਂ ਨੇ ਆਪਣੇ ਤੌਰ ਤੇ ਪਸ਼ੂਆਂ ਦਾ ਚਾਰਾ ਵੀ ਸਟੋਰ ਕੀਤਾ ਹੈ। ਜਿਹੜੀ ਇਹਨਾਂ ਵੀਰਾਂ ਨੇ ਸਾਨੂੰ ਗੱਲ ਦੱਸੀ, ਉਹ ਇਹ ਆ ਵੀ ਅਗਲੇ 8-10 ਦਿਨਾਂ ਨੂੰ ਜਦੋਂ ਪਾਣੀ ਥੋੜ੍ਹਾ ਜਿਹਾ ਉਤਰਨਾ ਹੈ, ਜਿਹੜੀ ਅਸੀਂ ਉਮੀਦ ਕਰਦੇ ਹਾਂ ਵੀ ਪਾਣੀ ਉਤਰ ਜਾਏਗਾ ਥੋੜ੍ਹਾ ਬਹੁਤਾ, ਜਦੋਂ ਬਾਰਿਸ਼ ਹਟੇਗੀ, ਉਦੋਂ ਇਹਨਾਂ ਨੂੰ ਸੇਵਾ ਦੀ ਲੋੜ ਪੈਣੀ ਹੈ, ਬਹੁਤ ਸੇਵਾ ਦੀ ਲੋੜ ਪੈਣੀ ਹੈ। ਤੇ ਆਪਾਂ ਸੰਗਤ ਅੱਗੇ ਬੇਨਤੀ ਵੀ ਕਰਦੇ ਹਾਂ ਬਈ ਇਹ ਜਦੋਂ ਹੁਣ ਤੁਸੀਂ ਬੜੇ ਤਤਪਰ ਜੇ ਸੇਵਾ ਦੇ ਵਿੱਚ, ਪਰ ਅਗਾਂਹ ਵੀ ਤਤਪਰ ਰਹੋ, ਕਿਉਂਕਿ ਜਦੋਂ ਤੱਕ ਇਹਨਾਂ ਵੀਰਾਂ ਦਾ ਵਸੇਬਾ ਨਹੀਂ ਹੁੰਦਾ, ਉਦੋਂ ਤੱਕ ਸੇਵਾ ਦੀ ਬਹੁਤ ਲੋੜ ਹੈ। ਤੇ ਖਾਸ ਕਰਕੇ ਜਿਹੜੇ ਲਿੰਕ ਰੋਡ ਤੇ ਨਾਲ ਪਿੰਡ ਲੱਗਦੇ ਨੇ, ਉਹਨਾਂ ਨੂੰ ਬਹੁਤ ਲੋੜ ਆ। ਤੇ ਵੀਰਾਂ ਵੱਲੋਂ ਦੱਸਿਆ ਗਿਆ ਵੀ ਜਿਹੜੇ ਇੱਥੇ ਬੰਨ੍ਹ ਦੇ ਜਿੱਥੇ ਪਾੜ ਪਾਉਣੇ ਪਏ ਨੇ ਉਹਨਾਂ ਨੂੰ, ਉਸ ਬੰਨ੍ਹ ਨੂੰ ਬੰਨ੍ਹਣ ਵਾਸਤੇ ਬੜੀ ਸੇਵਾ ਦੀ ਲੋੜ ਹੈ, ਮਾਇਆ ਦੀ ਵੀ ਖਾਸ ਕਰਕੇ। ਤੇ ਆਪਾਂ ਬੇਨਤੀ ਕਰਦੇ ਹਾਂ ਤੁਹਾਡੇ ਚਰਨਾਂ ਵਿੱਚ ਬਈ ਇੱਥੇ ਜਿੱਥੇ ਪੰਜ ਥਾਵਾਂ ਤੇ ਘੱਟੋ ਘੱਟ ਪਾੜ ਪਿਆ ਵਾ, ਉਹਨਾਂ ਨੂੰ ਪੂਰਨ ਵਾਸਤੇ ਬਹੁਤ ਮਾਇਆ ਦੀ ਵੀ ਲੋੜ ਆ ਤੇ ਬਹੁਤ ਸਿੰਘਾਂ ਦੀ ਇੱਥੇ ਜਿਹੜੇ ਜਿਹੜੇ ਸੇਵਾ ਕਰ ਸਕਣ, ਉਹਨਾਂ ਦੀ ਵੀ ਲੋੜ ਪੈਣੀ ਹੈ ਅਗਲੇ ਦਿਨਾਂ ਦੇ ਵਿੱਚ। ਤੇ ਇੱਥੇ ਮਾਇਆ ਪੰਜ ਥਾਵਾਂ ਤੇ ਤੁਸੀਂ ਹਿਸਾਬ ਲਾ ਲਓ ਪਾੜ ਪਿਆ, ਤੇ ਉਹਨਾਂ ਨੂੰ ਪੂਰਨ ਵਾਸਤੇ ਮਾਇਆ ਵੀ ਖੁੱਲ੍ਹੀ ਚਾਹੀਦੀ ਹੈ। ਸੋ ਸੰਗਤ ਜੀ, ਆਪਾਂ ਬੇਨਤੀ ਕਰਦੇ ਹਾਂ, ਅੱਜ ਇੱਥੇ ਸ੍ਰੋਮਣੀ ਰਾਗੀ ਸਭਾ ਦੇ ਵੀਰਾਂ ਨਾਲ ਮੈਂ ਇੱਥੇ ਆਇਆ ਸੀ, ਦਾਸ ਆਇਆ, ਭਾਈ ਅਮਨਦੀਪ ਸਿੰਘ ਜੀ ਆਏ ਨੇ, ਭਾਈ ਸ਼ੁਭਦੀਪ ਸਿੰਘ ਜੀ, ਭਾਈ ਕੁਲਵਿੰਦਰ ਸਿੰਘ ਜੀ, ਭਾਈ ਭੁਪਿੰਦਰ ਸਿੰਘ ਜੀ, ਭਾਈ ਸ਼ਕਤੀ ਸਿੰਘ ਜੀ, ਭਾਈ ਤਜਿੰਦਰ ਸਿੰਘ ਜੀ ਤੇ ਉਹਨਾਂ ਦੇ ਸਾਥੀ ਵੀਰ, ਆਪਾਂ ਸਾਰੇ ਇੱਥੇ ਪਹੁੰਚੇ ਹਾਂ ਬਈ ਇਹੋ ਜਾਇਜ਼ਾ ਲੈਣ ਵਾਸਤੇ ਵੀ ਆਪਾਂ ਸੇਵਾ ਜਿਵੇਂ ਸਾਰੀ ਸੰਗਤ ਕਰ ਰਹੀ ਆ, ਆਪਾਂ ਵੀ ਸੇਵਾ ਕਰਨੀ ਆ ਵੀ ਸੇਵਾ ਸਹੀ ਥਾਂ ਤੱਕ ਪਹੁੰਚ ਸਕੇ। ਸਾਡੇ ਨਾਲ ਖੜ੍ਹੇ ਨੇ ਸੱਭਰਵਾਲ ਵੀਰ ਜੀ, ਜਿਨ੍ਹਾਂ ਨੂੰ ਤੁਸੀਂ ਭਲੀ ਭਾਂਤ ਜਾਣਦੇ ਹੋ। ਚੰਡੀਗੜ੍ਹ ਤੋਂ, ਮੋਹਾਲੀ ਤੋਂ 13-13 ਸੰਸਥਾ ਕਰਕੇ ਸੰਗਤਾਂ ਦੀ ਸੇਵਾ ਕਰਦੇ ਨੇ। ਇਹਨਾਂ ਨੇ ਗਰਾਊਂਡ ਲੈਵਲ ਤੇ ਕਾਫੀ ਦੇਰ ਦੇ ਸੇਵਾ ਕਰ ਰਹੇ ਨੇ ਤੇ ਇਹਨਾਂ ਨੇ ਇਹ ਸਾਨੂੰ ਰਸਤੇ ਦੇ ਵਿੱਚ ਮਿਲੇ ਔਰ ਇਹਨਾਂ ਦੇ ਨਾਲ ਹੀ ਇਹਨਾਂ ਕੋਲੋਂ ਪੁੱਛ ਕੇ ਆਪਾਂ ਇਹਨਾਂ ਪਿੰਡਾਂ ਵਿੱਚ ਪਹੁੰਚੇ ਹਾਂ। ਤੇ ਵਾਕਈ ਇਹ ਗਰਾਊਂਡ ਲੈਵਲ ਤੇ ਸੇਵਾ ਬੜੀ ਚੜ੍ਹਦੀ ਕਲਾ ਦੇ ਵਿੱਚ ਕਰ ਰਹੇ ਨੇ। ਇਹਨਾਂ ਵੱਲੋਂ ਦਵਾਈਆਂ ਦੀ ਕਿੱਟ ਵੀ ਬਣਾਈ ਗਈ ਹੈ, ਭਾਂਡਿਆਂ ਦਾ ਵੀ ਕੁਝ ਇਸ ਤਰ੍ਹਾਂ ਦਾ ਬਣਾਇਆ ਗਿਆ, ਜਿਹੜਾ ਭਾਂਡਿਆਂ ਦਾ ਵੀ ਸੈੱਟ ਬਣਾਇਆ ਗਿਆ, ਜਿਹੜਾ ਸੰਗਤ ਦੇ ਕੰਮ ਆਉਂਦਾ। ਸੋ ਇਹਨਾਂ ਦੀ ਵੀ ਚੜ੍ਹਦੀ ਕਲਾ ਵਾਲੀ ਸੇਵਾ ਹੈ, ਇਹਨਾਂ ਨਾਲ ਰਲ ਕੇ ਵੀ ਸੇਵਾ ਕਰਨ ਦੀ ਕੋਸ਼ਿਸ਼ ਆਪਾਂ ਕਰਾਂਗੇ। ਸੋ ਸੰਗਤ ਜੀ, ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਵੀ ਜਿੰਨੀ ਵੀ ਸੇਵਾ ਕੀਤੀ ਜਾਵੇ, ਚਾਹੇ ਉਹ ਮਾਇਆ ਦੀ ਹੈ, ਚਾਹੇ ਪਸ਼ੂਆਂ ਦੇ ਚਾਰੇ ਦੀ ਹੈ, ਚਾਹੇ ਰਾਸ਼ਨ ਦੀ ਹੈ, ਆਪ ਜੀ ਕਰੋ, ਪਰ ਉੱਥੇ ਕਰੋ ਜਿੱਥੇ ਆਮ ਲੋਕਾਂ ਤੱਕ ਪਹੁੰਚ ਸਕੇ। ਪਿੰਡ ਨੂੰ ਪੁੱਛ ਕੇ, ਪਿੰਡ ਦੇ ਨੁਮਾਇੰਦਿਆਂ ਨੂੰ ਪੁੱਛ ਕੇ ਸੇਵਾ ਕਰੋ ਵੀ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ, ਉਹਦੀ ਸੇਵਾ ਕਰੋ। ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਸਹੀ ਸਮੇਂ ਤੇ ਸਹੀ ਥਾਂ ਤੇ ਸੇਵਾ ਪਹੁੰਚ ਸਕੇ। ਸੋ ਸ੍ਰੋਮਣੀ ਰਾਗੀ ਸਭਾ ਸਾਰੀ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਵੀ ਜਿੱਥੇ ਜਿੱਥੇ ਵੀ ਤੁਸੀਂ ਸਹੀ ਸਮਝਦੇ ਹੋ, ਉੱਥੇ ਤੁਸੀਂ ਸੇਵਾ ਦੇ ਸਕਦੇ ਹੋ। ਜੇਕਰ ਤੁਹਾਡੇ ਨਾਲ ਰਾਗੀ ਸਿੰਘ ਦਰਬਾਰ ਸਾਹਿਬ ਦੇ ਜਿਹੜੇ ਟੱਚ ਨੇ, ਤੁਸੀਂ ਉਹਨਾਂ ਨੂੰ ਸੇਵਾ ਪਹੁੰਚਾਉਣਾ ਚਾਹੁੰਦੇ ਹੋ, ਉਹਨਾਂ ਨੂੰ ਵੀ ਸੇਵਾ ਪਹੁੰਚਾ ਸਕਦੇ ਹੋ। ਜਿਨ੍ਹਾਂ ਦੀ ਮੈਂ ਨਾਮ ਲਏ ਨੇ ਜਾਂ ਜਿਨ੍ਹਾਂ ਨੂੰ ਹੋਰਾਂ ਨੂੰ ਵੀ ਤੁਸੀਂ ਜਾਣਦੇ ਹੋ, ਉਹਨਾਂ ਤੱਕ ਵੀ ਤੁਸੀਂ ਸੇਵਾ ਪਹੁੰਚਾ ਸਕਦੇ ਹੋ। ਸੋ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਵੀ ਇਸ ਸਮੇਂ ਪੰਜਾਬ ਨੂੰ ਤੁਹਾਡੀ ਸਾਰਿਆਂ ਦੀ ਲੋੜ ਆ, ਕਿਉਂਕਿ ਪੰਜਾਬ ਸਾਡਾ ਸਾਰਾ ਆਪਣਾ ਹੀ ਆ ਤੇ ਆਪਣਿਆਂ ਨੂੰ ਆਪਣਿਆਂ ਦੀ ਲੋੜ ਆ। ਆਪਾਂ ਇਹੀ ਬੇਨਤੀ ਕਰਦੇ ਵੀ ਆਪ ਜੀ ਵੱਧ ਚੜ੍ਹ ਕੇ ਸੇਵਾ ਕਰੋ। ਗੁਰੂ ਰਾਮਦਾਸ ਜੀ ਸਾਰਿਆਂ ਨੂੰ ਇਸ ਬਿਪਤਾ ਦੇ ਵਿੱਚੋਂ ਕੱਢਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।